ਵੀਰੇ, ਸਬਜ਼ੀ ਵਿੱਚ ਗਿਰ ਗਈ ਹੈ, ਹੋਰ ਕੋਈ ਬਾਤ ਨਹੀਂ ਹੋਈ। ਪਹਿਲਾਂ ਅਸੀਂ ਸਰਕਾਰੀ ਹਸਪਤਾਲ ਪੱਟੀ ਖੜਿਆ ਹੋਇਆ ਸੀ, ਉਹਨਾਂ ਨੇ ਸਾਨੂੰ ਅੰਮ੍ਰਿਤਸਰ ਭੇਜ ਦਿੱਤਾ ਹੈ।
ਹਾਂਜੀ, ਤੇ ਹੁਣ?
ਬਹੁਤ ਸਾਡੀ ਗਰੀਬੀ ਘਰ ਦੇ ਵਿੱਚ ਆਪਦੇ, ਅਸੀਂ ਉਹੀ ਕਮਾਉਣਾ, ਉਹੀ ਖਾਣਾ ਹੈ।
ਹਾਂਜੀ।
ਤੇ ਬੱਚੇ ਖੇਡਦੇ ਪਏ ਸੀ, ਇਹ ਢੱਕਣ ਦੇ ਉੱਤੇ ਬਹਿ ਗਈ ਹੈ। ਇਹਦੇ ਆਵਾਜ਼ਾਂ ਦੂਰੋਂ ਦਿੰਦੇ ਦਿੰਦੇ ਸਰ ਫੜਦਿਆਂ ਫੜਦਿਆਂ ਗੁੜੀਆ ਵਿੱਚ ਡਿੱਗ ਗਈ।
3 ਸਾਲਾਂ ਦੀ ਮਾਸੂਮ ਬੱਚੀ ਸਬਜ਼ੀ ਵਾਲੇ ਪਤੀਲੇ ਦੇ ਵਿੱਚ ਡਿੱਗਣ ਕਾਰਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ, ਜਿਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹ ਬੱਚੀ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਫੁੱਲਾਂ ਦੀ ਰਹਿਣ ਵਾਲੀ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਕਿ ਉਹ ਮਾਤਾ ਰਾਣੀ ਨੂੰ ਮੰਨਦੇ ਨੇ ਅਤੇ ਉਹਨਾਂ ਦੇ ਵੱਲੋਂ ਮਾਤਾ ਰਾਣੀ ਦਾ ਲੰਗਰ ਲਗਾਇਆ ਗਿਆ ਸੀ, ਤਾਂ ਲੰਗਰ ਬਣਾਉਂਦੇ ਸਮੇਂ ਬੱਚੀ ਦੇ ਨਾਲ ਹਾਦਸਾ ਵਾਪਰਿਆ। 3 ਸਾਲ ਦੀ ਬੱਚੀ ਗਰਮ ਸਬਜ਼ੀ ਵਾਲੇ ਪਤੀਲੇ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਨੂੰ ਕਿ ਤੁਰੰਤ ਇਲਾਜ ਦੇ ਲਈ ਸਰਕਾਰੀ ਹਸਪਤਾਲ ਪੱਟੀ 'ਚ ਭਰਤੀ ਕਰਵਾਇਆ ਜਾਂਦਾ ਹੈ, ਜਿੱਥੋਂ ਕਿ ਡਾਕਟਰਾਂ ਨੇ ਉਸ ਨੂੰ ਰੈਫਰ ਕਰ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਵਿੱਚ ਭੇਜ ਦਿੱਤਾ। ਤਾਂ ਬੱਚੀ ਦੀ ਹਾਲਤ ਹੈ ਜਿਹੜੀ ਕਿ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਬੱਚੀ ਦਾ ਸਰੀਰ ਹੈ ਪੂਰੀ ਤਰ੍ਹਾਂ ਸਬਜ਼ੀ ਦੇ ਪਤੀਲੇ ਦੇ ਵਿੱਚ ਡਿੱਗਣ ਕਾਰਨ ਬੱਚੀ ਸੜ ਚੁੱਕੀ ਹੈ ਅਤੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਆਓ ਫਿਰ ਜਾਣਦੇ ਹਾਂ ਪੀੜਤ ਪਰਿਵਾਰ ਦਾ ਕੀ ਕੁਝ ਕਹਿਣਾ ਹੈ।
ਲੰਗਰ ਲਾਇਆ ਮਾਤਾ ਰਾਣੀ ਦਾ। ਅਸੀਂ ਤਾਂ ਮਾਤਾ ਰਾਣੀ ਦੀ ਸੇਵਾ ਕਰਦੇ ਪਏ ਹਾਂ।
ਹਾਂਜੀ।
ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ, ਪਰ ਨਹੀਂ ਬੱਚੇ ਫੜੇ ਰਹਿੰਦੇ। ਤੁਹਾਨੂੰ ਪਤਾ ਬੱਚੇ ਸ਼ੈਤਾਨ ਕਰਦੇ ਆ।
ਹੁਣ ਅੱਜ ਕੀ ਗੱਲ ਹੋਈ ਸੀ ਅੱਜ?
ਕੀ ਹੋਇਆ ਨਹੀਂ ਹੈ ਵੀਰੇ, ਸਬਜ਼ੀ ਵਿੱਚ ਗਿਰ ਗਈ ਹੈ, ਹੋਰ ਕੋਈ ਬਾਤ ਨਹੀਂ ਹੋਈ।
ਹਾਂਜੀ। ਕਿੰਨੇ ਸਾਲ ਦਾ?
ਇਹ 3 ਸਾਲ ਦਾ ਬੱਚਾ ਹੈ।
ਹਾਂਜੀ।
ਹਾਂਜੀ।
ਕੁੜੀ ਹੈਗੀ ਹੈ?
ਹਾਂਜੀ, ਗੁੜੀਆ ਏ।
ਤੇ ਕੀ?
ਅਸੀਂ ਅੰਮ੍ਰਿਤਸਰ।
ਅੱਛਾ ਜੀ।
ਪਹਿਲਾਂ ਜਿੱਥੇ ਖੜਿਆ ਖੜਿਆ ਸੀ, ਉਹ ਵੀ ਦੱਸੋ।
ਹਾਂ।
ਪਹਿਲਾਂ ਅਸੀਂ ਸਰਕਾਰੀ ਹਸਪਤਾਲ ਪੱਟੀ ਖੜਿਆ ਹੋਇਆ ਸੀ, ਉਹਨਾਂ ਨੇ ਸਾਨੂੰ ਅੰਮ੍ਰਿਤਸਰ ਭੇਜ ਦਿੱਤਾ ਏ।
ਹਾਂਜੀ, ਤੇ ਹੁਣ? ਹਾਂਜੀ, ਹੁਣ ਸਰਕਾਰ ਨੂੰ ਕੀ?
ਮਦਦ ਕਰਨਗੇ ਹੀ ਹੁਣ ਜੋ ਇੰਨੇ ਜੋਗੇ ਹੈਗੇ ਆ।
ਹਾਂਜੀ।
ਅਸੀਂ ਤਾਂ ਮਾਤੜ ਹੈਗੇ ਆ, ਡੰਗ ਦੀ ਡੰਗ ਖਾਂਦਾ ਵੀਰੇ। ਬਹੁਤ ਸਾਡੀ ਗਰੀਬੀ ਘਰ ਦੇ ਵਿੱਚ ਆਪਦੇ, ਅਸੀਂ ਉਹੀ ਕਮਾਉਣਾ, ਉਹੀ ਖਾਣਾ ਏ।
ਕੋਈ ਗੱਲ ਨਹੀਂ ਸਰ, ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ, ਇਹ ਢੱਕਣ ਦੇ ਉੱਤੇ ਬਹਿ ਗਈ ਹੈ।
ਹਾਂਜੀ।
ਇਹਦੇ ਆਵਾਜ਼ਾਂ ਦੂਰੋਂ ਦਿੰਦੇ ਦਿੰਦੇ ਸਰ ਫੜਦਿਆਂ ਫੜਦਿਆਂ ਗੁੜੀਆ ਵਿੱਚ ਡਿੱਗ ਗਈ।
ਹਾਂਜੀ।
ਹੋਰ ਕੁਛ ਨਹੀਂ ਸਰ ਜੀ। ਅਸੀਂ ਇੱਥੇ ਲੈ ਕੇ ਆਏ ਗੁਰੂ ਨਾਨਕ ਹਸਪਤਾਲ ਸਰ। ਗਰੀਬ ਹੈਗੇ, ਸਾਡੀ ਮਦਦ ਕੀਤੀ ਜਾਵੇ।
ਤੇ ਵਾਹ, ਪੂਰੀ ਸੜ ਗਈ ਸੀ ਉਦੋਂ?
ਹਾਂਜੀ ਸਰ ਜੀ, ਅਸੀਂ ਹਸਪਤਾਲ ਲੈ ਨਹੀਂ ਸਰ ਜੀ, ਸਬਜ਼ੀ ਤਾਂ ਸਵੇਰ ਦੀ ਲਾ ਕੇ ਰੱਖੀ ਸੀ, ਵੈਸੇ ਗਰਮੀ ਦਾ ਕਰਕੇ ਗਰਮ ਸੀਗੀ।
ਸਬਜ਼ੀ ਗਰਮ ਸਬਜ਼ੀ?
ਫੜਦਿਆਂ ਫੜਦਿਆਂ ਹੀ ਮਤਲਬ ਜਦੋਂ ਫੜੀ ਨਾ, ਫੜਦਿਆਂ ਫੜਦਿਆਂ ਜਲ ਗਈ।
ਅੱਛਾ ਜੀ। ਕਿੰਨੇ ਕੁ ਸਾਲ ਦੀ ਹੈ? ਇਹਦਾ ਨਾਮ ਕੀ ਹੈ ਜੀ?
ਇਹ 3 ਸਾਲ ਦੀ ਹੈ, ਮਨਜੋਤ ਨਾਂ ਇਹਦਾ।
ਨਾ, ਮਨਜੋਤ ਨਾਮ?
ਹਾਂਜੀ।
ਠੀਕ ਹੈ। ਹੁਣ ਤੁਸੀਂ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਲੈ ਕੇ ਆਏ ਹੋ।
ਹਾਂਜੀ।
ਹੁਣ ਡਾਕਟਰਾਂ ਨੇ ਕੀ ਕਿਹਾ ਜੀ? ਇਲਾਜ ਕਰ ਰਹੇ ਡਾਕਟਰ?
ਕੋਈ ਗੱਲ ਨਹੀਂ, ਡਾਕਟਰ ਇਲਾਜ ਕਰ ਰਿਹਾ, ਕਹਿੰਦੇ ਕੋਈ ਗੱਲ ਨਹੀਂ, ਠੀਕ ਹੋ ਜਾਏਗੀ।
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।